ਤੈਨੂੰ ਤਾਂ 21 ਨੂੰ 31 ਪਾਉਂਗੀ, ਆ ਬੈਠੀਆਂ ਨਾਲੇ ਦਊਂ ਤੈਨੂੰ ਮਾਲ ਪੂੜੇ ਬਣਾ ਕੇ, ਜਿਹੜਾ ਤੂੰ ਕਹਿੰਦਾ ਸੀ ਨਾ ਭਰਿੰਡੀਆਂ ਨੂੰ ਚਿੱਤ ਕਰਦਾ, ਚੰਗਾ ਤੜਕਾ ਲਾਉਂ, ਚੰਗਾ ਪਾਉਂ ਤੇਰਾ ਰਾਇਤਾ।
ਜਿਹੜੇ ਤੇ ਮਰਜ਼ੀ ਚੜਾ, ਤੂੰ ਨਾ ਹੱਥ ਲਾ ਮੈਨੂੰ, ਮੈਂ ਤੈਨੂੰ ਦੱਸਤੀ ਗੱਲ, ਫਿਰ ਉਹਦੇ ਵਾਂਗੂ ਹਾੜੇ ਕੱਢੇਗਾ, ਮੈਂ ਉਧਰ ਹੀ ਜਾਨੀ ਆ।
ਇੱਥੇ ਪਊਗਾ ਰੌਲਾ। ਚੱਲ ਤੂੰ ਅੰਦਰ ਚੱਲ। ਤੂੰ
ਕਾਮਲੀ ਕੋਮਲੀ ਨਹੀਂ, ਬਥੇਰੀ ਸਿਆਣੀ ਆ, ਪੰਜ ਪੜੀ ਹੋਈ ਆ ਨਾਲੇ। ਹਾਂ, ਦੂਜਾ ਫੋਨ ਵੀ ਚਲਾ ਲੈਂਦੀ ਹੁੰਦੀ ਬੀਬੀ ਮੈਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਵੀ ਇੱਧਰ ਹੀ ਬਹਿ ਜਾਂਦਾ, ਉਹ ਜੇ ਆ ਗਿਆ ਨਾ ਉਹਨੇ ਦੇਖ ਲਿਆ ਆ, ਹੁਣ ਲੱਗ ਜੂਗਾ ਬੁੜਬੁੜ ਕਰਨ।
ਉਹ ਭਾਬੀ ਐਂ ਕੀ ਹੁੰਦਾ, ਮੈਂ ਦੂਰ ਹੀ ਬੈਠਾ ਤੇਰੇ, ਮੈਂ ਕਿਹੜਾ ਤੇਰੀ ਗੋਦੀ 'ਚ ਆ ਕੇ ਬਹਿ ਗਿਆ।
ਵੀ ਰੁੜ ਜਾਣੇ, ਬੋਲਣ ਦੀ ਤਾਂ ਅਕਲ ਸਿੱਖ ਲੋ। ਜੇ ਭਲਾ ਹੁਣ ਤੂੰ ਕਿਸੇ ਹੋਰ ਦੇ ਸਾਹਮਣੇ ਕਹਿ ਜਾਂਦਾ, ਅਗਲਾ ਕੀ ਸੋਚੇ ਭਲਾ? ਆ ਮੇਰੇ ਵਰਗੀ ਦੀ ਬੇਇੱਜ਼ਤੀ ਕਰਾ ਕੇ ਧਰ ਦਿੰਨੇ ਹੋ।
ਉਹ ਭਾਬੀ ਤੇਰੇ ਨਾਲ ਤਾਂ ਊਂ ਹੀ ਲੜਦਾ ਰਹਿੰਦਾ ਉਹ, ਤੂੰ ਭਲਾ ਕੁੱਟਣ ਵਾਲੀ ਚੀਜ਼ ਹੈਗੀ? ਸਾਹਿਬ BABBU ਵੀ ਦੇਖ ਵਿਆਹ ਹੈ ਗਿਆ, ਤੂੰ ਮੇਰਾ ਵੀ ਰਿਸ਼ਤਾ ਰੁਸ਼ਤਾ ਕਰਵਾ ਦੇ।
ਬੇ ਚੰਗਾ ਹੋਇਆ ਉਹ BABBU ਤਾਂ ਕੰਜਰ ਸੰਭ ਗਿਆ। ਇੱਥੇ ਦਿੰਦਾ ਸੀ ਗੇੜਾ ਸਾਡੇ ਹਿਣਕਦਾ, ਦਿੰਦਾ ਗੇੜਾ ਸਾਡੇ ਹਿਣਕਦਾ, ਤੇ ਆ ਸਾਡੇ ਵਾਲਾ ਇਹਨੂੰ ਤਾਂ ਬਸ ਬਹਾਨਾ ਚਾਹੀਦਾ ਆ। ਹੁਣ ਤੂੰ ਨਾ ਮੇਰੇ ਛਿੱਤਰ ਪਵਾ ਦੀ।
ਉਹ ਭਾਬੀ ਮੈਂ ਛਿੱਤਰ ਪਵਾਉਣ ਨੂੰ ਕੀ ਕਹਿਣਾ, ਮੈਂ ਕਿਹੜਾ ਤੁਹਾਡੇ ਘਰੇ ਕਲੇਸ਼ ਪਵਾ ਕੇ ਜਾਣਾ, ਮੈਂ ਤਾਂ ਕਹੀ ਲੈਣ ਆਇਆ ਸੀਗਾ। ਭਾਬੀ ਮੈਂ ਕਿਹੜਾ ਤੁਹਾਡੇ ਘਰੇ ਕਲੇਸ਼ ਪਵਾ ਕੇ ਜਾਣਾ। ਭਾਬੀ ਮੇਰੀ ਇੱਕ ਗੱਲ ਸੁਣ ਲਾ, ਚਾਹੇ ਮਾਸੀ ਦੀ ਕੁੜੀ ਆ, ਚਾਹੇ ਕੋਈ ਤੇਰੇ ਮਾਮੇ ਦੀ ਕੁੜੀ ਆ, ਚਾਹੇ ਕੋਈ ਹੋਰ ਆ, ਮੈਨੂੰ ਨਹੀਂ ਪਤਾ, ਮੈਨੂੰ ਰਿਸ਼ਤਾ ਕਰਾ ਦੇ।
ਮੈਂ ਭਰਾਵਾ ਮੈਂ ਕਿੱਥੋਂ ਕਰਾ ਦਾਂ, ਮੈਂ ਤਾਂ ਆਪ ਹੀ ਕਰਾ ਕੇ ਪਛਤਾਈ ਜਾਨੀ ਆਂਗੀ। ਇਹੀ ਨਹੀਂ ਚੱਜਦਾ, ਇਹ ਤਾਂ ਮਈਆਂ ਜਿਹੜੀ ਇਹਦੇ ਨਾਲ ਕੱਟੀ ਜਾਨੀ ਆ। ਇੱਥੇ ਤਾਂ ਕੋਈ ਦੋ ਦਿਨ ਨਾ ਖੜੇ, ਜਿਹੇ ਜਿਹੇ ਦੇ ਲੱਛਣ ਨੇਗੇ।
ਉਹ ਭਾਬੀ ਇਹ ਤਾਂ ਊਂ ਹੀ ਕੁੱਟੀ ਜਾਂਦਾ, ਤੂੰ ਦੇਖੀ ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਤਾਂ ਆਪਦੇ ਘਰ ਵਾਲੀ ਨੂੰ ਫੁੱਲਾਂ ਵਾਂਗੂ ਸਾਂਭ ਸਾਂਭ ਰੱਖਿਆ ਕਰੂੰ।
ਬੇ ਚੰਗਾ ਰਹੇਗਾ ਜੇ ਫੁੱਲਾਂ ਵਾਂਗੂ ਰੱਖ ਲੇਗਾ, ਨਹੀਂ ਭਾਈ ਹਰ ਇੱਕ ਨਹੀਂ ਮੇਰੇ ਵਰਗੀ ਮਿਲਦੀ ਹੈਗੀ ਜਿਵੇਂ ਮੈਂ ਝੱਲੀ ਜਾਨੀ ਆ। ਚੱਲ ਭਾਈ ਤੂੰ ਕੀ ਕੰਮ ਆਇਆ, ਆਪਦਾ ਕਰਕੇ ਤੁਰਦਾ ਬਣ। ਅੱਜ ਸਾਡੇ ਵਾਲਾ ਆ ਗਿਆ ਨਾ, ਬਸ ਫਿਰ ਤੈਨੂੰ ਪਤਾ ਹੀ ਆ, ਡਾਂਗ ਤੇ ਡੇਰਾ ਹੋ ਜੂ ਮੇਰਾ ਤਾਂ।
ਉਹ ਕੋਈ ਨਾ ਜਾਨਾ ਭਾਬੀ। ਲੈ ਆ ਗਿਆ ਬਾਈ। ਹੋਰ ਬਾਈ ਕਿਵੇਂ ਆ?
ਠੀਕ ਆ। ਕੀ ਕਰਨਾ ਆਇਆ ਸੀ?
ਉਹ ਕਹੀ ਕਹੀ ਲੈਣ ਆਇਆ ਸੀ ਬਾਈ।
ਆ ਕਹੀ ਲੈਣ ਆਇਆ ਸੀ ਇਹ ਤਾਂ, ਹੋਰ ਦੱਸ ਇਹਨੇ ਵਿਚਾਰੇ ਨੇ ਕਿਵੇਂ ਆਉਣਾ ਸੀ?
ਜਦੋਂ ਕਹੀ ਲੈਣਾ ਸੀ ਚੱਕ ਕੇ ਫੜਾ ਕਹੀ ਤੇ ਤੋਰ।
ਉਹ ਤਾਂ ਬਾਈ ਉਹ ਚੱਕਦੇ ਸੀ, ਮੈਂ ਮਾੜਾ ਜਿਹਾ ਫਿਰ ਭਾਬੀ ਦਾ ਹਾਲ ਚਾਲ ਜਿਹਾ ਪੁੱਛਣ ਲੱਗ ਗਿਆ।
ਬੇ ਕਹੀ ਚੱਕਦਾ ਸੀ ਹੁਣ।
ਹਾਂ, ਤੈਨੂੰ ਤਾਂ ਪੁੱਛਣਾ ਹੀ ਪੈਣਾ ਸੀ, ਤੁਹਾਡੇ ਤਾਂ ਘਰੇ ਜਾਂਦੀ ਆ ਨਾ ਫਿਰ ਰੁੱਸ ਕੇ ਇਹ।
ਕਿਉਂ ਬੰਦੇ ਦੇ ਗਲ ਪੈਣਾ ਹੁੰਨਾ? ਮੈਂ ਕਿੰਨੇ ਕੁ ਵਾਰ ਰੁੱਸ ਕੇ ਬਾਗੀ, ਇੱਕ ਦਿਨ ਬਾਗੀ ਪਤਾ ਨਹੀਂ ਨਾ, ਹੋਰ ਤਾਂ ਇੱਥੋਂ ਸਿਰ ਪੜਵਾ ਲੈਂਦੀ ਉਰੇ ਮੈਂ।
ਉਹ ਜਦੋਂ ਘਰ ਦੇ ਭੇਤ ਦੇਂਗੀ ਫਿਰ ਆ ਲਾ ਕੇ ਮੰਜਿਆਂ ਤੇ ਹੀ ਬਹਿੰਦਾ ਬਰਾਬਰ।
ਮੈਂ ਘਰ ਦੇ ਭੇਤਾਂ, ਤੇਰੇ ਘਰ ਚ ਕੀ ਆ ਇਹੋ ਜਿਹਾ, ਕੀ ਭੇਤ ਦੇਤਾ ਮੈਂ ਘਰ ਦਾ?
ਫਿਰ ਆ ਬੈਠਾ ਸੀ ਤੇਰੇ ਮੇਰੇ ਜਿੱਥੇ ਮੈਂ ਬੈਠਣਾ ਸੀ ਉੱਥੇ ਇਹ ਬੈਠਾ ਸੀ ਮੈਨੂੰ ਲੱਗਦਾ।
ਜਦੋਂ ਮੰਜੇ ਤੇ ਬੈਠੀ ਆ, ਮੰਜੇ ਤੇ ਬੈਠੂ ਅਗਲਾ ਕੇ।
ਚੱਲ ਚੰਗਾ ਬਾਈ, ਮੈਂ ਤਾਂ ਜਾਣਾ ਯਾਰ, ਤੁਸੀਂ ਤਾਂ ਫੇਰ ਲੱਗ
ਇੱਥੇ ਰੱਖ ਜਾ ਕਹੀ
ਬੇ
ਗਏ ਲੜਨ।
ਦਾ ਤਾਂ ਬਹਾਨਾ ਹੀ ਸੀ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀਗਾ।
ਉਹ ਬਾਈ ਮੈਂ ਫਿਰ ਹੱਥ ਉਹ ਮੈਂ ਇੱਕ ਪਾਣੀ ਵੱਢਣਾ ਜਾ ਕੇ।
ਉਹ ਰੱਖ ਜਾ ਯਾਰ, ਮੈਥੋਂ ਹੋਰ ਨਾ ਕੁਛ ਘਰ ਵਾਲੀ। ਉਹ ਇਹ ਤਾਂ ਤੂੰ ਬਹਾਨੇ ਹੀ ਲਾਈ ਸੀ, ਮੈਨੂੰ ਸਾਰਾ ਪਤਾ।
ਬੇ ਲੈ ਜਾਣ ਦੇ, ਦੱਸ ਕਹੀ ਕੀ ਕੱਸਦੀ ਐ।
ਹਾਂ, ਮੈਨੂੰ ਸਭ ਪਤਾ ਤੁਹਾਡੇ ਵਰਗਿਆਂ ਦਾ।
ਯਾਰ ਬੰਦਾ ਕੀ ਕੀ ਆ, ਤੂੰ ਸਾਰਾ ਦਿਨ ਲੜਨ ਨੂੰ ਤਿਆਰ ਰਹਿਣਾ।
ਪਹਿਲਾਂ BABBU ਵੀ।
ਮੈਂ ਤਾਂ ਤੈਨੂੰ ਪਹਿਲਾਂ ਹੀ ਆਖਿਆ ਸੀ ਭਾਈ ਵੀ ਵਗ ਜਾ, ਆ ਕਰਤਾ ਕੰਜਰ ਕਲੇਸ਼ ਸ਼ੁਰੂ।
ਤੂੰ ਪਹਿਲਾਂ ਮੈਨੂੰ ਗੱਲ ਦੱਸ ਨੀ, ਕੰਜਰ ਕਲੇਸ਼ ਕਲੇਸ਼ ਕਰੀ ਜਾਂਦੀ ਆ, ਸਰਾਣੇ ਬਿਠਾ ਲਿਆ, ਮੈਨੂੰ ਨਹੀਂ ਪਤਾ ਉਹਨੇ ਕੀ ਕਰਨਾ ਸੀ ਉਹ ਤੋਂ।
ਬੇ ਮੈਂ ਕਿਹੜਾ ਉਹਨੂੰ ਸੱਦ ਕੇ ਲਿਆਈ ਆ, ਸੱਦਾ ਪੱਤਰ ਦਿੱਤਾ ਹੈ। ਹੁਣ ਭੈਣ ਭਾਈ ਚੀਜ਼ ਵਸਤ ਨੂੰ ਤਾਂ ਆਈ ਜਾਂਦਾ।
ਉਹ ਚੀਜ਼ ਬਸ ਨੂੰ ਤੇਰੇ ਸਾਹਮਣੇ ਤਾਂ ਕਹੀ ਪਈ ਆ, ਤੂੰ ਚੱਕ ਕੇ ਫੜਾ ਤੇ ਮੋੜ।
ਕਹੀ ਹੋਈ ਚੱਕਦਾ ਸੀ, ਦੱਸ ਹੋਰ ਉਹਨੇ ਕਿੱਥੇ ਡੇਰੇ ਲਾਉਣੇ ਸੀਗੇ।
ਉਹ ਤੂੰ ਰਹਿਣ ਦੇ, ਰਹਿਣ ਦੇ, ਮੈਨੂੰ ਸਭ ਪਤਾ, ਐਂ ਘਰ ਨਹੀਂ ਬਸਦੇ ਹੁੰਦੇ ਜਿਵੇਂ ਤੂੰ ਕਰਦੀ ਆ।
ਤੈਨੂੰ ਨਾ ਮੈਂ ਥੋੜਾ ਚਿਰ ਹੀ ਦੇਖੂੰ, ਜੇ ਤੇਰਾ ਆਹੀ ਹਾਲ ਰਿਹਾ ਨਾ, ਜਾਊਂਗੀ ਮੈਂ ਵੀ ਚੱਕ ਕੇ ਝੁੱਗਾ ਚੁੰਨੀ ਇੱਥੋਂ।
ਕਿਹੜੀ ਬੱਸ ਤੇ ਚੜਨਾ ਤੂੰ ਐ ਦੱਸ, 7 ਵਾਲੀ ਤੇ ਕਿ 9 ਵਾਲੀ ਤੇ? ਚੱਲ ਇੱਥੇ ਪਊਗਾ ਰੌਲਾ।
ਜਿਹੜੇ ਤੇ ਮਰਜ਼ੀ ਚੜਾ, ਤੂੰ ਨਾ ਹੱਥ ਲਾ ਮੈਨੂੰ, ਮੈਂ ਤੈਨੂੰ ਦੱਸਤੀ ਗੱਲ, ਫਿਰ ਉਹਦੇ ਵਾਂਗੂ ਹਾੜੇ ਕੱਢੇਗਾ, ਮੈਂ ਉਧਰ ਹੀ ਜਾਨੀ ਆ, ਮੈਨੂੰ ਨਹੀਂ
ਚੱਲ ਤੂੰ ਅੰਦਰ ਚੱਲ, ਤੂੰ ਮਹਾ ਤੂੰ ਅੰਦਰ ਚੱਲ।
ਅੱਗਾ ਵੇ ਮੇਰੇ ਪਿਓ ਦੇ ਸਾਲਾ ਰੋਜ਼ ਦਾ ਇਹੀ ਕਿੱਤਾ ਬਣਾਇਆ ਗਿਆ ਹੈ।
ਪਤਾ।
ਤੂੰ ਕਿੱਧਰੋਂ ਆ ਗਈ ਹੁਣ?
ਆਉਣੇ ਨਹੀਂ ਸੀ ਮੈਂ। ਕੀ ਹਾਲ ਕਰਦਾ, ਘਰ ਬਸਦਾ ਰਸਤਾ ਉਜਾੜੇਗਾ। ਪਤਾ ਨਹੀਂ ਕਿਵੇਂ ਕਿੰਨਾ ਮਿੰਨਤਾਂ ਨਾਲ ਕਰ ਕਰ ਮੈਂ ਰਿਸ਼ਤਾ ਲੈਤਾ, ਤੇਰਾ ਜ਼ੋਰ ਲੱਗਦਾ ਹੈ।
ਨਾ ਹੀ ਲੈਂਦੀ, ਨਾ ਲੈਂਦੀ, ਨਾ ਲੈਂਦੀ।
ਨਾ ਲੈਂਦੀ ਨਾਲੇ ਹੋਰ ਲੈਂਦੀ।
ਜਿਹੜਾ ਜੀ ਉਹਨੂੰ ਇੱਥੇ ਬਿਠਾ ਲੈਂਦੀ ਆ ਉਹਨੂੰ।
ਹਾਂ, ਬੈਠਣ ਨੂੰ ਹੁਣ ਸ਼ਰੀਕਾਂ ਦੇ ਪੁੱਤ ਨੇ ਬਹਿ ਕੇ ਲੋੜਾ ਆ ਗਿਆ
ਲੋੜਾ ਆ ਗਿਆ ਸਾਲਾ, ਕਹੀ ਲੈਣਾ ਕਹੀ ਦਾ।
ਹੈ। ਇਹਦੇ ਗੁਣ ਲੱਗਿਆ ਵੀ ਉਹ ਲਾ ਕੇ ਲੈ ਜਾਣਗੇ। ਕੀ ਹਾਲ ਕਰਦਾ?
ਉਹ ਮਾਂ ਰਹਿਣ ਦੇ ਤੂੰ ਮੈਥੋਂ ਨਾ, ਮੈਂ ਮਾਰੂ ਇਹਨੂੰ।
ਮਾਰੇਗਾ, ਮਾਰ ਕੇ ਕੀ ਖੱਟੇਗਾ? ਜੇਲ੍ਹ ਹੀ ਕੱਟੇਗਾ, ਹੋਰ ਤਾਂ ਕੁਛ ਨਹੀਂ ਖੱਟਦਾ।
ਆਹ ਜੇਲ੍ਹ ਕੱਟੂਗਾ ਨਾ ਹੋਰ ਕੱਟੂਗਾ, ਤੂੰ ਚਮੜਾਈ ਚੱਲ ਇਹਨੂੰ।
ਬਾਹਲਾ ਚਾਂਬਲਿਆ ਚਮਲਾਈ ਚੱਲ ਨਾਲੇ ਹੋਰ।
ਮੈਂ ਤਾਂ ਘਰੇ ਹੀ ਨਹੀਂ ਵੜਿਆ ਕਰਦਾ, ਜਿਹੜਾ ਕੁਛ ਮਰਜ਼ੀ ਹੋ ਜੇ, ਮੈਂ ਨਹੀਂ ਤੁਹਾਡੇ ਵੜਦਾ ਘਰੇ।
ਨਾ ਬੜ, ਜਮਾ ਨਾ ਬੜੀ
ਰਾਤ ਨੂੰ ਡੱਕ ਕੇ ਆਉਂ, ਫੇਰ ਦੱਸੂ ਤੈਨੂੰ ਪਤਾ।
ਜਾਂ ਡੱਕੀ ਆ ਜਾ ਆਸੇ ਡਾਉਂ ਜੇ ਨਾ ਗਿੱਟੇ ਭੰਨਦਾ ਮੇਰੇ ਪਿਓ ਦੇ ਸਾਲੇ ਦੇ।
ਤੂੰ ਕੀ ਭੰਨੇਗੀ ਦੱਸ, ਉਹਨੂੰ ਨਾ ਸਮਝਾਈ।
ਸਮਝਾਈ ਨਾਲੇ ਹੋਰ, ਚਾਂਬਲਿਆ ਵਾਲਾ
ਹੁਣ ਆ ਜਾ ਬਾਹਰ, ਅੰਦਰੀ ਕਾਹਤੋਂ ਖੜੀ ਐ?
ਅੰਦਰ ਹੀ ਖੜੀਆਂ ਨਾਲੇ ਹੋਰ।
ਦਿਖਾ ਸ਼ਕਲ ਆ ਕੇ ਆਪਦੀ ਮਾਂ ਨੂੰ।
ਕੋਈ ਨਾ।
ਕੀ ਬੇਬੇ ਸ਼ਕਲ ਦਿਖਾਵਾਂ, ਦੇਖ ਲਾ, ਤੇਰੇ ਆਉਂਦੇ ਨੂੰ ਹੁਣ ਮੈਨੂੰ ਤਾਂ ਕੁੱਟ ਸੁੱਟਦਾ ਜੇ ਤੂੰ ਨਾ ਆਉਂਦੀ।
ਹਾਂ, ਹੋਰ ਇਹਦੇ ਕੋਲੇ ਕੰਮ ਕੀ ਹੈ?
ਲੈ ਦੱਸ, ਜੇ ਅਗਲਾ ਆ ਗਿਆ ਮੈਂ ਉਹਨੂੰ ਬਾਹਰ ਚੋਂ ਮੋੜਦਾ।
ਹਾਂ, ਚਾਚੇ ਤਾਇਆਂ ਦੇ ਪੁੱਤ।
ਉਹ ਫਿਰ ਜਿਹੜੀ ਚੀਜ਼ ਲੈਣਾ ਹੈ ਚੱਕ ਕੇ ਫੜਾਵੇ, ਤੋਰ ਦੇ।
ਮੇਰੀ ਗੱਲ ਸੁਣ ਵੇ, ਤੂੰ ਨਹੀਂ ਜਾਂਦਾ?
ਗਾਣੇ ਸੁਣਾਉਂਦੀ ਹੈ ਰਣਜੀਤ ਕੌਰ ਉਹਨਾਂ ਨੂੰ।
ਫੇਰ ਸੁਣਾਊਗੀ
ਆ ਦੇਖ ਲੈ ਬੇਬੇ, ਐਂ ਗੱਲਾਂ ਜੋੜਦਾ।
ਤੂੰ ਦੱਸ।
ਉਹ ਤੂੰ ਰਹਿਣ ਦੇ, ਵਿੱਚੇ ਤੈਨੂੰ ਦੱਬ ਦੂੰ ਮਾਰ ਕੇ।
ਦੱਬਦੀ ਦੱਬਦੀ।
ਮੈਂ ਤਾਂ ਬੇਬੇ ਤੇਰੇ ਮੂੰਹ ਨੂੰ ਬੈਠੀ ਆਂਗੀ।
ਹਾਂ, ਖਹਿੜਾ ਛੁੱਟੂਗਾ
ਬੈਠੀ ਐ ਤੇ ਮੂੰਹ ਮੈਂ ਤੇਰਾ ਕੁਛ ਲੱਗਦਾ ਹੀ ਨਹੀਂ।
ਲੱਗਦਾ ਨਾਲੇ ਹੋਰ।
ਕੋਈ ਨਾ ਤੈਨੂੰ ਵੀ ਦੇਉਂ ਪਤਾ।
ਜੇ ਵਗ ਜਾ, ਵਗ ਜਾ, ਮੇਰੇ ਪਿਓ ਦਾ ਕੁਛ ਲੱਗਦਾ ਮੈਂ ਮੈਥੋਂ ਚਿੱਤਰ ਖਾਵੇਂਗਾ ਤੂੰ। ਕਿੱਥੇ ਲਹੂ ਪੀਤਾ ਕੰਜਰ ਨੇ, ਪੀਤਾ ਨਹੀਂ ਲਹੂ। ਇੱਧਰ ਆ ਜਾ ਕੁੜੇ। ਵੀ ਦੱਸ, ਜੇ ਸ਼ਰੀਕਾਂ ਦੇ ਪੁੱਤ ਆ ਜਾਂਦੇ ਨੇ ਕੀ ਲੋੜ ਹੈ?
ਆ ਦੇਖ ਲੈ ਬੇਬੇ।
ਤੇਰੀ ਬਹੂ ਬਾਹਲੀ ਕੋਈ ਫੁੱਲਾਂ ਰਾਣੀ ਹੈ ਵੀ ਉਹਦਾ ਕੁਛ ਤੋੜ ਕੇ ਲੈ ਜਾਂਦੇ ਨੇ ਫੁੱਲ।
ਨਾਲੇ ਬੇਬੇ ਮੈਂ ਕਿਹੜਾ ਕਿਸੇ ਨੂੰ ਸੱਦ ਕੇ ਲਿਆਉਣੀ ਆ, ਹੁਣ ਅਗਲਾ ਕਹੀ ਲੈਣ ਆਇਆ ਸੀ।
ਮੈਂ ਕਿੱਦੇ ਦੇ ਇਹਦੇ ਮੂੰਹ ਕੰਨੀ ਦੇਖੀ ਜਾਂਦੀ ਹਾਂ ਵੀ ਹੁਣ ਵੀ ਹਟਿਆ, ਹੁਣ ਵੀ ਹਟਿਆ, ਵੀ ਕਾਹਨੂੰ ਕੰਜਰਖਾਨਾ ਕਰਨਾ।
ਜੇ ਬੇਬੇ ਹਟਦਾ ਤਾਂ ਠੀਕ ਆ, ਨਹੀਂ ਫਿਰ ਭਾਈ ਮੈਂ ਤਾਂ ਜਾਊਂਗੀ, ਫੇਰ ਨਾ ਤੂੰ ਮੈਨੂੰ ਆਖੀ। ਮੈਂ ਤਾਂ
ਕਾਹਨੂੰ ਜਾਵੇਂਗੀ? ਬਸ ਰਸ ਇਸ ਨੂੰ ਕੱਢਾਂਗੇ ਕੰਜਰ ਨੂੰ ਘਰੋਂ। ਆਇਆ ਚੰਬਲਿਆ ਵਾਲਾ।
ਬੰਦਾ ਮਾੜਾ ਮੋਟਾ ਤਾਂ ਗੱਲ ਨੂੰ ਸੁਣ ਲੇ, ਸ਼ੱਕ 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 ਸਾਰਾ ਦਿਨ, ਕੋਈ ਆ ਜੇ ਵੀ ਦੱਸ ਮੈਂ ਐਂ ਤੁਰੀ ਫਿਰਦੀ ਆਂਗੀ।
ਹਾਂ, ਇਹਦੇ ਤਾਂ ਖੂਹ 'ਚ ਧੱਕਾ ਦੇ ਦੇ ਇਹ ਬੰਦੇ ਨਾਲ ਉਹ ਤਾਂ ਮਾਂ ਪਿਓ।
ਬਸ ਬੇਬੇ ਆ ਤੇਰੇ ਮੂੰਹ ਨੂੰ ਬੈਠੀ ਆ, ਕੱਟੀ ਜਾਨੀ ਆ ਵੀ ਚੱਲ ਕੋਈ ਨਾ, ਪਰ ਕਿਸੇ ਦਿਨ ਤਾਂ ਮੇਰਾ ਵੀ ਜੀ ਅੱਕ ਜੂਗਾ, ਕੌਣ ਰੋਜ਼ ਰੋਜ਼ ਇਹ ਤੋਂ ਛਿੱਤਰ ਖਾਵੇ।
ਕੋਈ ਨਾ, ਇਹਨੂੰ ਤਾਂ ਮੈਂ ਬਣਾਉ ਹੁਣ ਬੰਦਾ।
ਚਾਂਬਲਿਆ ਵਾਲਾ।
ਤਾਂ ਹੱਥ ਨੇ ਹੋਰ ਕਲੇਸ਼ ਕਰੂਗਾ।
ਐਵੇਂ ਕਰੂਗਾ ਕਲੇਸ਼, ਕਰਕੇ ਤਾਂ ਦਿਖਾਵੇ, ਘਰੀ ਵੜ ਕੇ ਦਿਖਾ ਦੇ। ਹੁਣ ਮੈਂ ਜਿੰਨਾ ਚਿਰ ਚੁੱਪ ਸੀ ਚੁੱਪ ਸੀ।
ਉਹ ਪਹਿਲਾਂ BABBU ਆ ਜਾਂਦਾ ਸੀ, ਉਹ ਤੇ ਤਾਂ ਕਲ ਕਲ ਕਰਦਾ ਸੀ।
ਫੇਰ ਉਹ ਤਾਂ ਉਹ ਲਿਆਇਆ ਕੂੰਜ ਵਰਗੀ।
ਫਿਰ ਉਹੀ ਤਾਂ ਗੱਲ ਹੈ ਵੀ ਐਂ ਕਿਹੜਾ ਕੋਈ ਉਹੀ ਤੁਰਿਆ ਫਿਰਦਾਗਾ।
ਹਾਂ, ਜੇ ਉਹ ਹੱਸਦੇ ਖੇਡਦੇ ਨੇ, ਇੱਕ ਭਰਜਾਈ ਆ, ਹੱਸ ਖੇਡ ਜਾਂਦੇ ਨੇ, ਦੱਸ ਲੋੜਾ ਆਉਂਦਾ। ਉਹ ਐਂ ਕਹਿ ਦਿੰਦੇ ਨੇ ਭਾਬੀ ਸਾਨੂੰ ਰਿਸ਼ਤਾ ਕਰਾ ਦੇ, ਫਿਰ ਕੀ ਤੁਸੀਂ ਕਰਾਤਾ ਸੀ? ਉਹ ਤਾਂ ਆਪਦੀ ਹਿੰਮਤ ਨਾਲ ਲਿਆਇਆ ਅਗਲੇ ਦੀ ਭੂਆ ਦੀ।
ਕਿੱਥੋਂ ਬੇਬੇ, ਮੈਂ ਤਾਂ ਡਰਦੀ ਰਿਸ਼ਤੇ ਕਿਹੜਾ ਹੀ ਕਰਾਏ ਜਾਂਦੇ ਆ, ਜਾਣਾ ਵੀ ਪਊ ਭਾਈ, ਜੋੜੇ ਤੋੜਨੇ ਪੈਂਦੇ ਆ ਰਿਸ਼ਤੇ ਕਰਾਉਣ ਵਾਸਤੇ। ਮੈਂ ਤਾਂ ਇਸ ਕਰਕੇ ਕਿਸੇ ਨੂੰ ਕਦੇ ਹਾਂ ਹੀ ਨਹੀਂ ਕੀਤੀ, ਇਹ ਕਿੱਥੋਂ ਮੈਨੂੰ ਜਾਣ ਦੇ ਦੂਗਾ।
ਚੱਲ ਕੋਈ ਨਾ ਪੁੱਤ, ਕਰ ਲਾ ਚਾਹ ਪਾਣੀ, ਹੋਰ ਕੀ ਹੈ। ਆਪਾਂ ਤਾਂ ਝੁਲਸ ਲਈਏ, ਇਹਦਾ ਤਾਂ ਕੀ ਪਤਾ, ਪਸ਼ੂ ਨਹੀਂ ਸਾਹਮਣੇ ਵਾਸਤਾ ਨਹੀਂ।
ਚਲ ਮੈਂ ਚਾਹ ਧਰਦੀ ਆ।
ਉਹ ਤਾਂ ਭਣੋਜੀਆਂ ਕਿੱਲੇ ਤੇ ਤੜਫੀ ਜਾਂਦੀਆਂ ਨੇ ਵੀ ਤੂੰ ਪਾਣੀ ਦੀ ਘੁੱਟ। ਹੁਣ ਮੈਂ ਸੰਨੀ ਕਰਕੇ ਆਈ ਆ, ਮਾਂ ਪਤਾ ਨਹੀਂ ਕੀ ਰੌਲਾ ਜਿਹਾ ਪਈ ਜਾਂਦਾ। ਮੇਰੇ ਹੱਥ 'ਚ ਵੀ ਸੋਟੀ ਆ ਗਈ ਉਹ ਪਸ਼ੂਆਂ ਵਾਲੀ। ਜੀ ਤਾਂ ਕਰਦਾ ਸੀ ਦੋ ਚਾਰ ਮਾਰਦੀ। ਬਹੂ ਦਿਖਾ ਕੇ ਲਿਆ ਆ ਜਾ ਤੈਨੂੰ ਉਹਦੀ।
ਹਾਂ, ਹੋਰ ਮੈਨੂੰ ਵੀ ਦਿਖਾ ਬੇਬੇ,
ਰੋਜ਼ ਤੇਰੇ ਨਾਲ ਲੜਾਈ ਪਵਾ ਦਿੰਦਾ ਸੀ ਤੇਰੇ ਗਾਲ। ਹਾਂ, ਅੱਜ ਪਤਾ ਲੱਗੇ।
ਦੇਖਾਂ ਕਹੇ ਜੀ ਬਹੂ ਲਿਆਇਆ।
ਹੋਰ ਨਾ ਉਹ ਬੈਠੀ ਹੈ ਤਾਂ ਚੁੱਲ੍ਹੇ ਕੋਲ।
ਬੈਠੀ ਐ, ਰੋਟੀਆਂ ਰੋਟੀਆਂ ਪਕਾ ਕੇ ਹਟੀ ਐ ਮੈਨੂੰ ਤਾਂ ਲੱਗਦਾ। ਉਹ ਮੂਹਰੇ ਕਰ ਬੇਬੇ ਦਾ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਤੇਰੀ ਤਾਈ ਲੱਗਦੀ ਆ ਪੁੱਤ।
ਅੱਛਾ, ਸਤਿ ਸ਼੍ਰੀ ਅਕਾਲ ਤਾਈ ਜੀ।
ਦੱਸਿਆ ਨਹੀਂ BABBU ਨੇ?
ਨਾ, ਮੈਨੂੰ ਦੱਸਿਆ ਨੀਗਾ।
ਅੱਛਾ,
ਅੱਛਾ, ਬਹਿ ਜਾਓ।
ਲੈ ਦੇਖ ਲੈ ਕਿੱਡਾ ਭੈੜਾ ਬੇਬੇ, ਆਪ ਦਿੰਦਾ ਗੇੜਾ ਸੀ ਆਪਣੇ ਘਰੇ ਤੇ ਹੁਣ ਐਂ ਵੀ ਨੀ ਦੱਸਿਆ ਹੈ।
ਹਾਂ, ਆਪਣੇ ਘਰੇ। ਹੋਰ
ਆਪਣੇ ਘਰੇ?
ਹੋਰ
ਸਾਡੇ ਊਂ ਵਗ ਜਾਂਦਾ ਸੀ ਬਸ ਬਿੰਦ ਝੱਟ।
ਅੱਛਾ, ਤੁਸੀਂ, ਮੈਂ ਸਮਝੀ ਨਹੀਂ।
ਕਹਿੰਦਾ
ਆਪਾਂ ਉਹ ਤਾਂ ਤਾਈ ਦਾ ਤਾਂ ਪਤਾ ਲੱਗ ਗਿਆ ਵੀ ਉਹ ਮਤਲਬ ਕੋਈ ਹੋਰ ਇੱਕ ਤਾਂ ਉਹ ਦੱਸ ਕੇ ਗਿਆ ਸੀ ਜੱਸਾ, ਜੱਸੇ ਬਾਰੇ ਤਾਂ।
ਹਾਂ, ਫਿਰ ਇਹ ਜੱਸੇ ਦੇ ਘਰਾਂ ਵਾਲੀ ਹੋਈ ਹੈ।
ਅੱਛਾ।
ਮੈਨੂੰ ਆਖਿਆ ਮੈਂ ਚੱਲ ਤੈਨੂੰ ਨਵੀਂ ਬਹੂ ਦਿਖਾ ਲਿਆਵਾਂ। ਅਸੀਂ ਤਾਂ ਇੱਧਰ ਸੂਟ ਸਿਉਣਾ ਦੇਣ ਗਈ ਸੀ ਇਹਦਾ ਮੈਂ। ਇਹ ਕਹਿੰਦੀ ਮੰਮੀ ਹਾਂ
ਅੱਛਾ, ਜੱਸੇ ਦੀ ਬਹੂ ਆ।
ਨਵੀਂ ਨਵੇਲੀ ਆ ਬੇਬੇ, ਹਲੇ ਇਹਨੂੰ ਪਤਾ ਨਹੀਂ, ਜਾਣਦੀ ਨਹੀਂ ਹੈਗੀ।
ਹਾਂ,
ਨਾ ਨਾ, ਮੈਨੂੰ ਪਤਾ ਲੱਗ ਗਿਆ ਸੀ ਭੈਣੇ, ਮੈਨੂੰ ਦੱਸਤਾ ਸੀਗਾ BABBU ਨੇ, ਨਾਲੇ ਜੱਸਾ ਵੀ ਆ ਕੇ ਮਿਲ ਕੇ ਗਿਆ ਸੀ।
ਪਤਾ ਲੱਗ ਗਿਆ। ਹੋਰ ਜੀਜੂ ਲੱਗ ਗਿਆ ਭੈਣੇ?
ਹਾਂ ਭੈਣੇ, ਜੀ ਤਾਂ ਲੱਗ ਗਿਆ, ਤੈਨੂੰ ਪਤਾ ਸਾਰੇ ਕਾਰਟੂਨ ਮਿਲੇ ਹੋਏ ਨੇ, ਉਧਰੋਂ ਜੱਸਾ ਹੋ ਗਿਆ, ਉਧਰੋਂ ਤੇਰਾ ਬਾਈ ਹੋ ਗਿਆ।
ਐਂ ਤਾਂ ਇਹਨਾਂ ਦਾ ਹੱਸਣ ਦਾ ਸੁਭਾਅ ਹੀ ਹੈ ਸਾਰਿਆਂ ਦਾ।
ਹਾਂ, ਚਾਹ ਬਣਾਵਾਂ ਤਾਈ?
ਨਾ ਨਾ, ਬਸ ਚਾਹ ਦੀ ਤਾਂ ਕੋਈ ਲੋੜ ਨਹੀਂ। ਮੈਂ ਤਾਂ ਐਂ ਕਹਿੰਦੀ ਮੈਂ ਤੇਰਾ ਕੱਲੀ ਦਾ ਜੀ ਨਹੀਂ ਲੱਗਦਾ, ਉੱਧਰ ਆ ਜਾ ਕਰ, ਇੱਧਰ ਹੀ ਰਹਿ ਗਿਆ ਆਪਣਾ ਘਰ।
ਨਾ ਤਾਈ, ਤੈਨੂੰ ਨਹੀਂ ਪਤਾ, ਐਵੇਂ ਬੱਬਰ ਸੁਲਕ ਦੂਗਾ ਘਰੇ ਆ ਕੇ, ਇੰਨਾ ਕੁਛ ਬੋਲਦਾਗਾ।
ਇਹ ਵੀ ਇਹੋ ਜਿਹਾ,
ਨਹੀਂ ਹੋਰ ਭੈਣੇ, ਕਹਿੰਦਾ ਜਾਣਾ ਨਹੀਂਗਾ ਜੱਸੇ ਕੇ ਘਰੇ।
ਇੱਥੋਂ ਦੇ ਤਾਂ ਸਾਰੇ ਇਹੋ ਜਿਹੇ ਨੇ। ਉਹ ਸਾਡੇ ਵਾਲਾ ਵੀ ਮਾੜਾ ਜਿਹਾ ਕੋਈ ਆ ਜੇ, ਬਹਾਨਾ ਚਾਹੀਦਾ ਬਸ, ਫਿਰ ਤਾਂ ਬੂਦ ਹੀ ਪਾ ਆਉਂਦਾ।
ਸੌਂ ਖਾ।
ਤੇ ਹੋਰ ਹੁਣ ਆ ਬੇਬੇ ਨੂੰ ਪੁੱਛ ਲੈ, ਬੇਬੇ ਹੋਵੇ ਨਾ ਤੇ ਮੈਨੂੰ ਛੁਡਾਵੇ ਨਾ।
ਤੈਨੂੰ ਕੁੱਟਿਆ ਨਹੀਂ?
ਨਹੀਂ ਭੈਣੇ, ਪੁੱਛੀ ਨਾ, ਕਾਹਨੂੰ ਦੁੱਖ ਫਰੋਲਦੀ ਆਂ।
ਤੂੰ ਤਾਂ ਕਾਮਲੀ ਆ, ਮੈਂ ਤਾਂ ਬਾਹ ਹੌਸਲੀ ਸੀਗੀ। ਮੈਂ ਕਿਹਾ ਆ ਜਾ ਮੇਰੇ ਪਿਓ ਦੇ ਸਾਲਿਆ, ਗੱਲਾਂ ਹੀ ਕਰਦਾ ਸੀ ਚੱਬੀਆਂ ਹੀ ਤਾਈ, ਹੁਣ ਕਿੰਨਾ ਕੁ ਚਿਰ ਸਹੀ ਜਾਈਏ ਹੈ?
ਹਾਂ, ਸਹੀ ਜਾਵੇ। ਹਾਂ ਭਾਈ, ਬਲਾਈ ਬਲਾਈ ਚੰਗਾ ਕੀਤਾ ਤੈਂ ਤਾਂ, ਹੋਰ ਕੁੱਟਿਆ ਕਰ ਮੇਰੇ ਪਿਓ ਦੇ ਸਾਲੇ ਨੂੰ।
ਉਹੀ ਗੱਲ। ਉਹ ਮੈਂ ਨਹੀਂ ਖੰਗਣ ਦਿੰਦੀ, ਤੈਨੂੰ ਪਤਾ ਨਹੀਂ ਭੈਣੇ।
ਹੂੰ।
ਤੂੰ ਐ ਕਰਿਆ ਕਰ, ਚਾਰ ਕੁ ਦਿਨ ਇੱਧਰ ਆਈ, ਕਲਾਸਾਂ ਦਊਂਗੀ ਤੈਨੂੰ।
ਹਾਂ
ਨਹੀਂ ਐਂ ਤਾਂ ਕੀ ਐ, ਐਂ ਤਾਂ ਸਾਰਾ ਕੁਝ ਹੀ ਪਤਾ ਹੈ। ਬਸ ਪਤਾ ਨਹੀਂ ਕਿਹੜੇ ਮੂੰਹ ਨੂੰ ਚੁੱਪ ਕਰ ਜਾਣਾ। ਇੱਕ ਆ ਬੇਬੇ ਦੇ ਮੂੰਹ ਨੂੰ ਬੈਠੀ ਆ ਵੀ ਚੱਲ ਕਾਹਦੇ ਵਾਸਤੇ ਐਵੇਂ।
ਪਰ ਹਾਂ, ਤੁਹਾਡੇ ਤਾਂ ਐ ਬੇਬੇ ਵਿੱਚ ਆ ਜਾਂਦੀ, ਸਾਡੇ ਤਾਂ ਕੋਈ ਨਹੀਂ ਆਉਂਦਾ। ਦੇਖ ਲੈ, ਪਿਆ ਪਿਆ ਖੁੱਲਦੀਆਂ ਉਹਨੂੰ ਮੈਂ ਜਦੋਂ ਫਿਰ ਬੇਬੇ ਤੈਨੂੰ ਪਤਾ ਹੀ ਆ ਤਾਂ ਕਰ।
ਹਾਂ, ਚੱਲ ਵਧੀਆ, ਠੀਕ ਹੋ ਜਾਊਗਾ,
ਚੱਲ ਵਧੀਆ
ਹੋਰ
ਵਧੀਆ ਜਿੱਦਾਂ।
ਵਧੀਆ ਭੈਣੇ, ਤੂੰ ਤਾਂ ਮੂੰਹ ਜਿਹਾ ਨਹੀਂ ਪਾਇਆ।
ਨੀ ਉਹ ਬਲਾਈ ਨਰਮਾ ਭੈਣੇ, ਸੱਚੀ ਜੇ ਪੁੱਛੇ ਤਾਂ ਸਹੁੰ ਲੱਗਿਆ ਇੰਨਾ ਕਰਦਾ ਇੰਨਾ ਕਰਦਾ, ਪਰ ਸਾਵਾਂ ਤਿੱਕਣੀ ਜਰਦਾ ਕਿਸੇ ਦਾ।
ਭੈਣੇ ਜੇ ਨਰਮਾ ਤਾਂ ਹੀ 50 50 ਕੁੱਟਦੀ ਆ, ਸਾਡੇ ਵਾਲਾ ਦੇਖ ਲਾ।
ਹਾਂ
ਤੇਰੇ ਮੈਂ ਤੈਨੂੰ ਤਾਂ ਹੀ ਤਾਂ ਕਹਿ ਰਹੀ ਵੀ ਤੂੰ ਇੱਧਰ ਆਈ, ਤੈਨੂੰ ਮੈਂ ਸਿਖਾਉਂਗੀ।
ਨਹੀਂ ਇੱਧਰ ਕਿੱਥੋਂ, ਅੱਜ ਵੀ ਬੇਬੇ ਨਾਲ ਆ ਗਈ, ਉਹ ਤਾਂ ਊਂ ਬਾਹਰ ਚ ਨਹੀਂ ਖੜਨ ਦਿੰਦਾ ਹੈਗਾ, ਸ਼ੱਕੀ ਵਾਲਾ ਹੈ।
ਉੱਡਾ ਨਖੌਂਤਣਾ ਨਾ ਆਪ ਉਹਨੂੰ ਪੁੱਛੀ ਕਿ ਤੂੰ ਮੂੰਹ ਜੋੜ ਜੋੜ ਕੇ ਗੱਲਾਂ ਕਰਦਾ ਸੀ ਹੈ।
ਹਾਂ,
ਇੱਧਰ ਆਉਣ ਦੇ ਕੋਈ ਨੂੰ ਮੈਂ ਪਾਉ 21 ਨੂੰ 31।
ਕਿਹਦੇ ਨਾਲ ਮੂੰਹ ਜੋੜ ਜੋੜ ਗੱਲਾਂ ਕਰਦਾ?
ਨਹੀਂ ਇੱਥੇ ਆਇਆ ਸੀ ਪੜ ਕੇ ਮੇਰੇ ਕੋਲੇ, ਮੈਨੂੰ ਤਾਂ ਕਹਿੰਦਾ ਮੈਂ ਸਰਪੰਚ ਆ। ਲੈ ਝੂਠ ਬੋਲਦਾ ਸੀ ਤਾਈ ਮੈਨੂੰ।
ਹਾਂ
ਫਿਰ ਉਹ ਤਾਂ ਤੇਰਾ ਬਾਈ ਆ ਗਿਆ ਉੱਤੇ।
ਦੇਖ ਲੈ ਬੇਬੇ, ਜੇ ਕੋਈ ਬੰਦਾ ਆਪਣੇ ਘਰੇ ਆ ਜੇ ਕਿਵੇਂ ਕਰਦਾ ਹੁੰਦਾ ਗਾ।
ਹਾਂ, ਕਿਵੇਂ ਕਰਦਾ ਹੁੰਦਾ ਹੋਰ।
ਚੱਲ ਕੋਈ ਨੀ, ਉਹ ਤਾਂ ਆਪਾਂ ਫਿਰ ਤੈਨੂੰ ਪਤਾ ਸਰੀਕੇ ਕਬੀਲੇ ਦੇ ਆ ਹਨਾ, ਉਹ ਤਾਂ ਆਪਦੀ ਹੁੰਦੇ ਨੇ, ਸਰੀਕਾ ਕਬੀਲਾ ਤਾਂ ਕਾਹਦਾ ਹੁੰਦਾਗਾ।
ਹੂੰ
ਆਪਾਂ ਵਧੀਆ ਰਹਾਂਗਾ, ਇਹਨਾਂ ਨੂੰ ਮਰਨ ਦੇ ਜਿੱਧਰ ਮਰਦੇ ਨੇ, ਬੋਲੀ ਜਾਣ ਦੇ।
ਹੂੰ।
ਚੱਲ ਚੰਗਾ ਭੈਣੇ, ਵਧੀਆ, ਆਪਾਂ ਤਾਂ ਆਪਸ ਵਿੱਚ ਵਧੀਆ ਹੀ ਰਹਾਂਗੇ, ਬੰਦਿਆਂ ਦਾ ਕੀ ਹੈ।
ਤੇ ਹੋਰ ਆਪਾਂ ਵਧੀਆ ਰਹਾਂਗਾ।
ਉਹ ਕੁੜੇ, ਤੇਰਾ ਰਿਸ਼ਤਾ ਕਿਹਨੇ ਕਰਾਤਾ? ਜ਼ਮੀਨ ਦਾ ਤਾਂ ਸਾਰਾ ਅੱਧਾ ਕਿੱਲਾ ਸੀ ਇਹਦੇ ਕੋਲੇ।
ਅੱਧਾ ਕਿੱਲਾ ਸੀ ਨਾ ਤਾਈ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ।
ਹੋਰ। ਹਾਂ। ਅੱਛਾ।
ਸੁੱਖ ਨਾਲ 20-22 ਕਿੱਲੇ ਨੇ।
ਅੱਛਾ, 20-22 ਕਿੱਲੇ।
ਹਾਂ, ਉਹ ਕੱਲ ਹੀ ਪਾਣੀ ਦੀ ਵਾਰੀ ਤੇ ਪਤਾ ਨਹੀਂ ਕੀ ਕਹੀ ਜਾਂਦਾ ਸੀ ਵੱਡਾ ਬਾਈ, ਕਹਿੰਦਾ ਪਾਣੀ ਪੂਣੀ ਜਿਹਾ ਉਹ ਕਰਨਾਗਾ, ਤਾਂ
ਅੱਛਾ।
ਤਾਂ ਕਰਕੇ
ਕਰਕੇ ਤਾਂ ਜ਼ਮੀਨ ਸੀ ਭੈਣੇ।
ਹਾਂ ਭੈਣੇ,
ਮੇਰੀ ਗੱਲ ਸੁਣ ਭੈਣੇ, ਚੱਲ ਗਾਹਾਂ ਤਾਂ ਗੱਲ ਨਾ ਕਰੀ, ਗੱਲ ਕੀਤੀ ਗਾਹਾਂ ਫਿਰ ਅਗਲਾ ਸ਼ਰੀਕ ਕਹਿੰਦਾ ਸਾਡੇ ਐਂ ਕਰ ਗਈ।
ਹਾਂ ਹਾਂ,
ਜ਼ਮੀਨ ਦਾ ਤਾਂ ਅੱਧਾ ਕਿੱਲੇ ਹੀ ਰਹਿ ਗਿਆ ਸੀਗੇ, 10-12 ਕਿੱਲੇ, ਪਰ ਬੇਜੁੱਟ ਕੀ ਖਾ ਗਏ।
ਇਹਨੂੰ ਬੇਬੇ ਕੀ ਪਤਾ ਹਲੇ ਇਹੋ ਜਿਹੀਆਂ ਗੱਲਾਂ ਦਾ, ਇਹ ਤਾਂ ਵਿਚਾਰੀ ਹੁਣ ਕੱਲ ਤਾਂ ਆਈ ਐ।
ਨਹੀਂ ਅੜਗੇ, ਪਤਾ ਕਿਉਂ ਨਾ ਹੋਵੇ, ਹੋਣਾ ਚਾਹੀਦਾ ਪਤਾ ਤਾਂ ਐ।
ਹਾਂ, ਲੱਗਣਾ ਚਾਹੀਦਾ।
ਧੋਖਾ ਥੋੜਾ ਨਾ ਕਰਦਾ ਹੁੰਦਾ ਕੋਈ ਕਿ ਬਗਾਨੀ ਧੀ ਨਾ ਤਾਈ।
ਹਾਂ
ਚੱਲ ਭੈਣੇ, ਹੁਣ ਗੱਲ ਨਾ ਕਰੀ ਵੀ ਉਹ ਕਹਿ ਕੇ ਗਈਆਂ ਕਿ ਸਾਡੀ ਬੇਬੇ ਦਾ ਨਾਂ ਲੈ ਦੇ।
ਹਾਂ।
ਗੱਲ ਤਾਂ ਤੈਨੂੰ ਪਤਾ ਫਿਰ ਦੇਣੀ ਪੈ ਜਾਂਦੀ ਹੁੰਦੀ ਹੈਗੀ। ਮੈਂ ਤਾਂ ਪੁੱਛੂੰਗੀ ਨਾ, ਮੇਰੀ ਤਾਂ ਜ਼ਿੰਦਗੀ ਖਰਾਬ ਹੋਈ ਆ।
ਨੀ ਭੈਣੇ, ਆ ਬੰਨੇ ਹੱਥ, ਪੁੱਛਣ ਨਾ ਬੈ ਜੀ, ਆ ਸਾਡੇ ਘਰੇ ਕਲੇਸ਼ ਛਿੜ ਜੂ।
ਤੇ ਮੈਂ ਕਿੱਧਰ ਜਾਵਾਂ ਭੈਣੇ, ਜਿਹੜਾ ਮੈਂ 22 ਕਿੱਲੇ ਸੋਚ ਕੇ ਆਈ ਸੀ।
ਨਹੀਂ ਤੈਨੂੰ ਕੋਈ ਤਕਲੀਫ ਤਾਂ ਨਹੀਂ? ਤਾਂ ਇਹ ਕਿੱਲਿਆਂ ਤੋਂ ਕੀ ਲੈਣਾ, ਅੱਧਾ ਹੋਵੇ, 22 ਹੋਣ, 20 ਹੋਣ, ਤੂੰ ਤਾਂ ਸੌਖੀ ਆ।
ਪਰ ਮੈਂ ਤਾਂ ਆਈ ਕਿੱਲਿਆਂ ਦੇ ਕਰਕੇ ਸੀ।
ਨਹੀਂ ਤੂੰ ਕਿੱਲਿਆਂ ਤੋਂ ਕੀ ਲੈਣਾ, 22 ਹੋਣ ਭਾਵੇਂ ਅੱਧਾ ਹੋਵੇ, ਤੂੰ ਤਾਂ ਸੌਖੀ ਆ।
ਲੈ ਲੈਣਾ ਕਿਉਂ ਨਹੀਂ ਭੈਣੇ, ਮੈਂ ਤਾਂ ਜ਼ਮੀਨ ਦੇ ਸਿਰ ਤੇ ਆਈ ਸੀ। ਨਾਲੇ ਉਹ ਤੋਂ ਮੈਂ ਕੀ ਲੈਣਾ ਝੁੱਡੂ ਤੋਂ, ਮਰਨਾ ਗੱਲ ਕਿਤੇ ਹੋਰ ਕਰਦਾ ਹੁੰਦਾ, ਝਾਕਦਾ ਕਿਤੇ ਹੋਰ ਹੁੰਦਾ ਹੈਗਾ।
ਨਹੀਂ ਤੇਰੀ ਵੀ ਕੋਈ ਜ਼ਬਾਨ ਨਹੀਂ ਆ, ਹੁਣ ਤਾਂ ਕਹਿੰਦੀ ਸੀ ਮੇਰਾ ਬਾਹਲਾ ਪਿਆਰ ਕਰਦਾ ਕਿ ਮੈਂ 50 50 ਕੁੱਟਦੀ ਆ।
ਨਹੀਂ ਫਿਰ ਉਹ ਕੁੱਟਦਾ, ਉਹ ਕਰਦਾ ਸੱਚ ਪਿਆਰ, ਮੈਂ ਤਾਂ ਨਹੀਂ ਕਰਦੀ। ਮੈਂ ਤਾਂ ਬਸ ਇੱਕ ਨਾਲ ਤਾਂ ਮਨ ਜਾ ਹੌਲਾ ਕਰ ਲੈਂਦੀ ਆ ਕੁੱਟ ਕੇ, ਜਦੋਂ ਮਨ ਜਾ ਔਖਾ ਹੁੰਦਾ ਵੀ ਮਾਂ ਪਿਓ ਨੇ ਕੀ ਦੇਖਿਆ। ਪਰ ਆ ਤਾਂ ਸੌਂ ਲੱਗੇ ਤਾਈ, ਤੂੰ ਗੱਲ ਦੱਸ ਕੇ ਨਾ ਪਾਣੀ ਦੀ ਘੁੱਟ ਵੀ ਨਹੀਂ ਲੰਘਣੀ ਅੱਜ ਤਾਂ ਮੇਰੇ।
ਨਹੀਂ ਚੱਲ ਐਵੇਂ ਚਿੱਤ ਨਾ ਖਰਾਬ ਕਰ, ਜੁੱਗ ਨੂੰ ਜੁੱਗ ਮਿਲਿਆ, ਤੁਹਾਡੇ ਤੋਂ ਉਹ ਗੱਲ ਹੋ ਗਈ ਹੀਰ ਕਾਮਲੀ ਤੇ ਰਾਂਝਾ ਬੌਲਾ, ਜੁੱਗ ਨੂੰ ਜੁੱਗ ਮਿਲ ਗਿਆ।
ਹਾਂ।
ਕਾਮਲੀ ਕੋਮਲੀ ਨਹੀਂ, ਬਥੇਰੀ ਸਿਆਣੀ ਆ, ਪੰਜ ਪੜੀ ਹੋਈ ਆ ਨਾਲੇ। ਹਾਂ, ਦੂਜਾ ਫੋਨ ਵੀ ਚਲਾ ਲੈਂਦੀ ਹੁੰਨੀ ਬੀਬੀ ਮੈਂ।
ਅੱਛਾ।
ਨਹੀਂ ਫੋਨ ਤਾਂ ਅੱਜ ਕੱਲ੍ਹ ਸਾਰੇ ਚਲਾ ਲੈਂਦੇ, ਹੋਰ ਭਾਵੇਂ ਕੁਛ ਨਾ ਆਵੇ, ਫੋਨ ਹਰ ਇੱਕ ਨੂੰ ਚਲਾਉਣਾ ਆਉਂਦਾ।
ਹਾਂ, ਨਹੀਂ ਆ ਤੇਰੇ ਦੂਜੇ ਪਾਏ ਹੋਏ ਕਿ ਸੱਚੀ ਦੇ ਆ?
ਨਹੀਂ ਦੂਜੇ ਨੇ ਸੱਚੀ ਦੇ, ਹੁਣ ਭਲਾ ਪਾ ਕੇ ਆਏ ਤੁਰਨਾ, ਕੋਈ ਕੰਨ ਪੱਟ ਕੇ ਲੈ ਜਾਊਗਾ।
ਅੱਛਾ, ਮੈਂ ਪੁੱਛੂੰਗੀ ਤਾਂ ਹੈਗੀ, ਦੇਖ ਲੈ ਤਾਈ ਵੀ ਅੱਧਾ ਕਿੱਲਾ ਤੇਰੇ ਕੋਲ।
ਨਾ ਭਾਈ, ਫਿਰ ਐ ਨਾ ਪੁੱਛੀ ਤੂੰ ਕੋਈ ਗੱਲ ਤੇ ਜਦੋਂ ਕੋਈ ਗੱਲ। ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਸਿਆਣ।
ਅੜ ਕੇ ਰੋਬ ਤਾਂ ਢੇਸੀਆਂ ਵਾਲਾ ਮਾਰਦਾ ਮੇਰੇ ਤੇ।
ਲੈ ਬੇਬੇ ਤੇਰੀ ਵੀ ਜ਼ਬਾਨ ਨਹੀਂ ਰਹਿੰਦੀ, ਤੂੰ ਜ਼ਰੂਰੀ ਮੂੰਹ ਹਿਲਾਉਣਾ ਸੀ ਹੁਣ।
ਮੇਰੀ ਗੱਲ ਸੁਣ ਪੁੱਤ, ਤੂੰ ਧਿਆਨ ਨਾਲ ਘਰ ਵਸਾਈਦਾ ਹੁੰਦਾ ਹੈ। ਉਹ ਤਾਂ ਤੈਨੂੰ ਮੈਂ ਊਂ ਦੱਸ ਗਈ ਵੀ ਕਿਤੇ ਤੂੰ ਖਰਚੇ ਵਰਚੇ ਬਾਹਲੇ ਕਰੀ ਜਾਵੇਂ।
ਨਹੀਂ ਤੂੰ ਮਨ ਨਾ ਖਰਾਬ ਕਰ, ਕਿੱਲਾ ਤਾਂ ਅੱਧਾ ਵੀ ਬਥੇਰਾ ਹੁੰਦਾ, ਬੰਦਾ ਚੱਜਦਾ ਹੋਵੇ।
ਹਾਂ ਹਾਂ, ਹੋਵੇ।
ਅੜ ਕੇ ਤੈਨੂੰ ਨਹੀਂ ਪਤਾ।
ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ, ਇਹ ਵਧੀਆ।
ਨਹੀਂ ਉਹਦਾ ਤਾਂ ਮੂੰਹ ਹੀ ਇਹੋ ਜਿਹਾ, ਤੈਨੂੰ ਦੱਸੀ ਨੇ ਸਾਰਾ ਦਿਨ ਤਾਂ ਲੱਗਦਾ ਕੀ ਕਰਾਂ, ਮਰਨੇ ਦਾ ਮੂੰਹ ਤਾਂ ਐ ਚਾਰ ਕੁਲੀਪਾਂ ਲੱਗੀਆਂ ਹੁੰਦੀਆਂ, ਨਾਲੇ ਰੋਬ ਇੰਨਾ ਮਾਰਦਾ ਮੇਰੇ ਤੇ। ਸੌਂ ਲੱਗੇ ਤਾਈ, ਕਦੇ ਕਰੂਗਾ ਤੂੰ ਫਲਾਣੇ ਨੂੰ ਨਹੀਂ ਬੁਲਾਉਣਾ, ਤੂੰ ਢਿਮਕੇ ਨੂੰ ਨਹੀਂ ਬੁਲਾਉਣਾ।
ਨਹੀਂ ਬੰਦੇ ਤਾਂ ਹੀ ਕਰਦੇ ਹੁੰਦੇ ਨੇ, ਤੂੰ ਸਾਡੇ ਘਰੇ ਆ ਕੇ ਦੇਖੀ ਕਦੇ ਕੀ ਕੁਛ ਨਹੀਂ ਹੁੰਦਾ, ਬਥੇਰੀ ਆਪਣੇ film ਚੱਲਦੀ ਆ।
ਪਰ ਸੌਂ ਲੱਗੇ ਸੱਚੀ ਮੇਰਾ ਤਾਂ ਹੁਣ ਕੋਈ ਜੀਨ ਨਹੀਂ ਹੈਗਾ।
ਆ ਨੀ ਬੇਬੇ ਤੂੰ ਤਾਂ ਸਿਆਪਾ ਖੜਾ ਕਰਤਾ।
ਚੱਲ ਮੈਨੂੰ ਐ ਦੱਸ ਨੀ ਦੋਨਾਂ ਹੋਰ ਹੋਰ ਗੱਲਾਂ ਦੱਸੋ ਕੋਈ ਉਹਨਾਂ ਦੀਆਂ।
ਹੋਰ ਪੁੱਤ।
ਨੀ ਭੈਣੇ ਹੋਰ ਗੱਲਾਂ ਤਾਂ ਹੀ ਦੱਸ ਕੇ ਪਛਤਾਨੀ। ਚੱਲ ਨੀ ਬੇਬੇ ਚੱਲੀਏ, ਤੂੰ ਤਾਂ ਹੋਰ ਹੀ ਬਸ ਨਾ ਜੱਬ ਖਾਨਾ। ਨੀ ਚੱਲ ਬਸ ਭੈਣੇ ਮੂੰਹ ਪੂੰਝ ਲਾ, ਹੁਣ ਸਾਡੀ ਗੱਲ ਨਾ ਕੋਈ ਕਰੇ।
ਚੰਗਾ ਐਂ ਦੱਸ, ਮਸਕਾਰਾ ਇਹ ਤਾਂ ਨਹੀਂ ਖਿਲ ਰਿਹਾ, ਕੱਲ ਲਾਇਆ ਸੀ?
ਨੀ ਕੁਛ ਨਹੀਂ ਖਿਲ ਰਿਹਾ, ਹੁਣ ਤਾਂ ਦੂਜੇ ਆਉਂਦੇ ਨੇ ਭੈਣੇ, ਭਾਵੇਂ ਮੂੰਹ ਤੋਂ ਹੀ ਚੱਲ।
ਅੱਛਾ, ਦੂਜੇ ਹੁਣ ਨਹੀਂ ਪਤਾ ਲੱਗਦਾ ਬੰਦੇ ਕਹਿ ਗਏ ਕਿ ਕਿਹੜੇ ਕਹਿ ਗਏ ਵੀ ਕਿਹੜੇ ਆਉਂਦੇ ਨੇ। ਪਰ ਸਹੁੰ ਲੱਭਦੀ ਤੂੰ ਆ ਜਾ ਤੇ ਤੈਨੂੰ ਤਾਂ 21 ਨੂੰ 31 ਪਾਉਂਗੀ। ਆ ਬੈਠੀਆਂ ਨਾਲੇ ਦਊਂ ਤੈਨੂੰ ਮਾਲ ਪੂੜੇ ਬਣਾ ਕੇ, ਜਿਹੜਾ ਤੂੰ ਕਹਿੰਦਾ ਸੀ ਨਾ ਭਰਿੰਡੀਆਂ ਨੂੰ ਚਿੱਤ ਕਰਦਾ, ਚੰਗਾ ਤੜਕਾ ਲਾਉਂ, ਚੰਗਾ ਪਾਉਂ ਤੇਰਾ ਰਾਇਤਾ। ਮਰਨਾ ਤੇਰੀ ਤਾਂ ਲੱਤ ਤੋੜ ਕੇ ਨਾ ਗਲ ਚ ਪਾਈ ਨਾ ਮੈਨੂੰ ਪਿਓ ਦੀ ਧੀ ਨਾ ਕਹੀਂ ਜਿਹੜਾ ਤੂੰ ਮੇਰੇ ਨਾਲ ਕੀਤਾ ਹੈਗਾ।